ਵੱਲੋਂ ਲਗਾਤਾਰ ਜਿਹੜੀ ਸਰਚ ਜਾਰੀ ਹੈ, ਤਾਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਨੇ। ਤੁਸੀਂ ਦੇਖੋ ਕਿ ਆਖਰ ਪਹਿਲਾਂ ਦੋ ਮੰਗਾਈਆਂ ਗਈਆਂ, ਹੁਣ ਇਹ ਅ, ਜਿਹੜੇ ਬੈਂਕ ਦੇ ਮੁਲਾਜ਼ਮ ਨੇ ਇਹ ਲੈ ਕੇ ਆਏ ਨੇ। ਪੰਜਾਬ ਐਂਡ ਸਿੰਧ ਬੈਂਕ ਦੇ ਮੁਲਾਜ਼ਮ ਨੇਗੇ ਜਿਹੜੇ ਆਖਰ ਅ, ਨੋਟ ਅ, ਗਿਣਨ ਵਾਲੀ ਮਸ਼ੀਨ ਲੈ ਕੇ ਚੱਲੇ ਨੇ, ਕਿਉਂਕਿ ਇੱਕ ਤਾਂ ਅ, ਜਿੱਥੇ ਇੱਕ ਪਾਸੇ ਇਹ ਵੈਰੀਫਾਈ ਕਰਨਗੇ ਇਹਨੂੰ ਤੇ ਦੂਜੇ ਪਾਸੇ ਗਿਣਤੀ ਹੈ ਜਿਹੜੀ ਉਹ ਵੀ ਅ, ਲਗਾਤਾਰ ਚੱਲੂਗੀ। ਇਹ ਸਭ ਦੇ ਵਿੱਚ ਜੇ ਦੇਖੀਏ ਤਾਂ ਪੰਜ ਕਰੋੜ ਕੈਸ਼ ਦਾ ਜ਼ਿਕਰ ਸੀਬੀਆਈ ਨੇ ਖੁਦ ਦੱਸਤਾ ਹੈਗਾ ਕਿ ਪੰਜ ਕਰੋੜ ਕੈਸ਼ ਹੈ ਜਿਹੜਾ ਉਹ ਬਰਾਮਦ ਹੋ ਚੁੱਕਿਆ। ਅ, ਦੋ ਲਗਜ਼ਰੀ ਗੱਡੀਆਂ ਬਰਾਮਦ ਹੋਈਆਂ ਨੇ, ਚੌਵੀ ਲਗਜ਼ਰੀ ਘੜੀਆਂ ਨੇਗੀਆਂ, ਅ, ਚਾਲੀ ਲੀਟਰ ਦੇ ਕ- ਕਰੀਬ ਜਿਹੜੀ ਇੰਪੋਰਟਡ ਸ਼ਰਾਬ ਹੈ ਉਹ ਬਰਾਮਦ ਹੋ ਗਈ ਹੈ, ਅ, ਡੇਢ ਕਿਲੋ ਜਵੈਲਰੀ, ਯਾਨੀ ਕਿ ਡੇਢ ਕਿਲੋ ਹੋ ਸਕਦਾ ਸੋਨੇ ਜਵੈਲਰੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਅੰਦਰ ਜਾਣਗੇ ਇਹ ਅ, ਨੌਜਵਾਨ, ਕਿਉਂਕਿ ਕਾਊਂਟਿੰਗ ਸ਼ੁਰੂ ਹੋ ਗਿਆ ਹੁਣ, ਯਾਨੀ ਕਿ ਸਰਚ ਕੰਪਲੀਟ ਲਗਭਗ ਹੋ ਗਈ ਹੈ ਤੇ ਹੁਣ ਕਾਊਂਟਿੰਗ ਹੋ ਕੇ ਜਦੋਂ ਅ, ਸਮਾਨ ਜ਼ਬਤੀ ਹੋਊਗੀ ਉਹਨੂੰ ਲੈ ਕੇ ਅ, ਲਗਾਤਾਰ ਅ, ਜੇ ਕਹੀਏ ਕਿ ਅ, ਹੁਣ ਆਖਰੀ ਪੜਾਅ ਦੇ ਵਿੱਚ ਸਰਚ ਚੱਲ ਰਹੀ ਹੈਗੀ ਤੇ ਇਸੇ ਦੇ ਨਾਲ ਕਿਹਾ ਜਾ ਸਕਦਾ, ਤੁਸੀਂ ਦੇਖੋ ਕਿ ਪੰਜਾਬ ਐਂਡ ਸਿੰਧ ਬੈਂਕ ਦੇ ਇਹ ਮੁਲਾਜ਼ਮ ਨੇ ਜਿਹੜੇ ਉਰੇ ਪਹੁੰਚੇ ਨੇਗੇ, ਨਾਲ ਨੋਟ ਗਿਣਨ ਵਾਲੀ ਮਸ਼ੀਨ ਲੈ ਕੇ ਪਹੁੰਚੇ ਨੇਗੇ। ਅ, ਇਸੇ ਅ, ਮਸ਼ੀਨ ਦੇ ਨਾਲ ਨੋਟ ਗਿਣਨਗੇ ਇਹ, ਫਿਰ ਉਹਨਾਂ ਨੂੰ ਵੈਰੀਫਾਈ ਕਰਨਗੇ। ਪੰਜ ਕਰੋੜ ਦੇ ਕਰੀਬ ਕਹਿੰਦੇ ਡੀਆਈਜੀ ਸਾਹਿਬ ਦੇ ਘਰ ਚੋਂ ਮਿਲ ਚੁੱਕਿਆ ਹੈਗਾ, ਚੌਵੀ ਲਗਜ਼ਰੀ ਘੜੀਆਂ ਲਗਭਗ ਮਿਲ ਚੁੱਕੀਆਂ ਨੇਗੀਆਂ ਤੇ ਅ, ਚਾਲੀ ਲੀਟਰ ਦੇ ਕਰੀਬ ਇੰਪੋਰਟਡ ਸ਼ਰਾਬ ਮਿਲ ਚੁੱਕੀ ਹੈ, ਦੋ ਲਗਜ਼ਰੀ ਗੱਡੀਆਂ ਮਿਲੀਆਂ ਨੇ, ਪੰਜ ਕਰੋੜ ਕੈਸ਼ ਮਿਲਿਆ, ਪ੍ਰਾਪਰਟੀ ਦੇ ਪੇਪਰ ਮਿਲੇ ਨੇ, ਕਈ ਲੋਕਰਸ ਦੀ ਜਿਹੜੀਆਂ ਚਾਬੀਆਂ ਨੇਗੀਆਂ ਉਹ ਮਿਲੀਆਂ ਨੇਗੀਆਂ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡੀਆਈਜੀ ਹਰਚਰਨ ਭੁੱਲਰ ਦੇ ਘਰ ਦੀਆਂ ਨੇਗੀਆਂ। ਅੱਠ ਲੱਖ ਰੁਪਇਆ ਰਿਸ਼ਵਤ ਲੈਂਦੇ ਅ, ਜਿਹੜਾ ਅੱਜ ਗ੍ਰਿਫਤਾਰ ਕਰਿਆ, ਉਹਨਾਂ ਦਾ ਨਾਲ ਇੱਕ ਹੋਰ ਮਿਡਲਮੈਨ ਜਾਂ ਜਿਹਨੂੰ ਕਹਿ ਦਈਏ ਵਿਚੋਲੀਆ, ਜਿਹੜਾ ਕਿ ਇਸ ਅ, ਪੂਰੀ ਡੀਲ ਦੇ ਵਿੱਚ ਸੀਗਾ, ਉਹਨੂੰ ਵੀ ਸੀਬੀਆਈ ਨੇ ਗ੍ਰਿਫਤਾਰ ਕਰਿਆ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਨਾਲ ਚੰਡੀਗੜ੍ਹ ਪੁਲਿਸ ਦੇ ਅ, ਵੀ ਅ, ਜਿਹੜੀ ਮੌਜੂਦ ਹੈ ਤੇ ਅ, ਲਗਾਤਾਰ ਸਰਚ ਜਾਰੀ ਹੈਗੀ। ਇਹ ਅ, ਜਿਹੜੀ ਜਾਣਕਾਰੀ ਦਿੱਤੀ ਗਈ ਹੈ ਅ, ਚੰਡੀਗੜ੍ਹ ਅ, ਜੇ ਕਹੀਏ ਕਿ ਜਿਹੜਾ ਪ੍ਰੈਸ ਬਿਆਨ ਜਾਰੀ ਕਰਿਆ ਸੀਬੀਆਈ ਨੇ, ਇਹ ਉਹਦੇ ਬਿਹਾਫ ਤੇ ਅ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਵੀ ਜਿਹੜੀ ਅ, ਜਿਸ ਤਰ੍ਹਾਂ ਦੇ ਨਾਲ ਕਿਵੇਂ ਸਰਚ ਚੱਲ ਰਹੀ ਹੈ ਤੇ ਉਹਦੇ ਚ ਕੀ ਕੁਝ ਜਿਹੜੀ ਹੁਣ ਤੱਕ ਦੀ ਬਰਾਮਦਗੀ ਆ ਉਹ ਹੋ ਚੁੱਕੀ ਹੈਗੀ। ਤਾਂ ਇਸ ਕਰਕੇ ਕਿ ਜਦੋਂ ਹੁਣ ਕਾਊਂਟਿੰਗ ਹੋਣੀ ਹੈ ਤਾਂ ਕੀ ਹੋਰ ਵੀ ਕੈਸ਼ ਬਰਾਮਦ ਹੁੰਦਾ ਜਾਂ ਫਿਰ ਜਿਹੜਾ ਸ- ਸਮਾਨ ਮਿਲਿਆ ਹੁਣ ਤੱਕ ਦਾ ਉਹਨੂੰ ਜ਼ਬਤ ਕਰਕੇ ਉਸ ਤੋਂ ਬਾਅਦ ਅੱਗੇ ਦੀ ਚਾ- ਕਾਰਵਾਈ ਹੈ ਜਿਹੜੀ ਉਹ ਵਧਦੀ ਹੋਈ ਦਿਖੂਗੀ। ਤੇ ਸਤਾਰਾਂ ਤਰੀਕ ਦਾ ਅ, ਜ਼ਿਕਰ ਕਰਿਆ ਵੀ ਕੋਰਟ 'ਚ ਹਰਚਰਨ ਭੁੱਲਰ ਤੇ ਉਹਨਾਂ ਦੇ ਸਾਥੀ ਨੂੰ ਪੇਸ਼ ਕਰਿਆ ਜਾਊਗਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।